ਮੇਰਾ ਨਾਮ ਡਾਕਟਰ ਵਿਨੈ ਅਰੋੜਾ ਹੈ ਜੀ, ਚਾਮੁੰਡਾ ਦੇਵੀ ਸੇਵਾ ਸੰਘ ਤੋਂ ਮੈਂ ਗੱਲ ਕਰ ਰਿਹਾ। ਆਪਾਂ ਹੁਸ਼ਿਆਰਪੁਰ ਦੇ ਅੰਦਰ ਇੱਕ ਮਹਾਕੁੰਭ ਕਰਵਾਉਣ ਜਾ ਰਹੇ ਹਾਂ ਜੀ ਸੰਸਥਾ ਵੱਲੋਂ, ਤੇ ਉਹ ਮਹਾਕੁੰਭ ਦੇ ਅੰਦਰ ਮੈਂ ਚਾਹਾਂਗਾ ਕਿ ਆਪਾਂ ਪੂਰੇ ਹੁਸ਼ਿਆਰਪੁਰ ਵਾਸੀ ਪ੍ਰੈਜ਼ੈਂਟ ਹੋਣ, ਕਾਰਨ ਕਿ ਇੱਥੇ 57 ਜੋਤਾਂ ਆ ਰਹੀਆਂ ਹੈਗੀਆਂ ਵਾ। ਇਹ 57 ਜੋਤਾਂ ਦੀ ਅਗਰ ਮੈਂ ਗੱਲ ਕਰਾਂ, ਬਾਂਕੇ ਬਿਹਾਰੀ ਜੀ ਵਰਿੰਦਾਵਨ ਤੋਂ ਆ ਰਹੇ ਨੇ, ਰਾਧਾ ਰਾਣੀ ਸਰਕਾਰ ਆ ਰਹੇ ਨੇ ਵਰਸਾਨੇ ਤੋਂ, ਉਜੈਨ ਤੋਂ ਮਹਾਕਾਲੇਸ਼ਵਰ ਜੀ ਆ ਰਹੇ ਨੇ, ਪਸ਼ੂਪਤੀ ਨਾਥ ਜੀ ਆ ਰਹੇ ਨੇ ਨੇਪਾਲ ਤੋਂ, ਕਾਸ਼ੀ ਤੋਂ ਵਿਸ਼ਵਨਾਥ, ਕਾਸ਼ੀ ਵਿਸ਼ਵਨਾਥ ਜੀ ਆ ਰਹੇ ਨੇ। ਉਸ ਤੋਂ ਇਲਾਵਾ ਅਗਰ ਗੱਲ ਕਰਾਂ, ਅਯੋਧਿਆ ਤੋਂ ਰਾਮ ਜੀ ਵੀ ਆ ਰਹੇ ਨੇ, ਨਾਲ ਹਨੂਮਾਨ ਜੀ ਵੀ ਆ ਰਹੇ ਨੇ। ਤੇ ਇੰਨੇ ਸਾਰੇ ਦੇਵੀ ਦੇਵਤਾ ਸਵਯੰ ਜੋਤੀ ਰੂਪ ਦੇ ਅੰਦਰ ਅਖੰਡ ਜੋਤ ਹੁਸ਼ਿਆਰਪੁਰ ਚ ਆ ਰਹੀ ਹੈ, ਤੇ ਕਿਆ ਆਪਾਂ ਹੁਸ਼ਿਆਰਪੁਰ ਵਾਸੀਆਂ ਨੂੰ ਉੱਥੇ ਨਹੀਂ ਆਉਣਾ ਚਾਹੀਦਾ ਹੈਗਾ? ਤੇ ਮੈਂ ਸਾਰਿਆਂ ਨੂੰ ਕਹਾਂਗਾ ਕਿ 6 ਅਪ੍ਰੈਲ ਨੂੰ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਹੈਗਾ ਵਾ, ਸ਼ਾਮੀ 7 ਵਜੇ ਸਾਰੇ ਸਭ ਪਰਿਵਾਰ ਸਹਿਤ ਉੱਥੇ ਪਹੁੰਚਣ, ਤਾਂ ਕਿ ਇਸ ਪ੍ਰੋਗਰਾਮ ਦਾ ਆਨੰਦ ਲਿੱਤਾ ਜਾ ਸਕੇ। ਲੇਕਿਨ ਉਹਦੇ ਨਾਲ ਨਾਲ ਹੀ ਮੈਂ ਬੜਾ ਧੰਨੇਭਾਗੀ ਕਹਾਂਗਾ ਆਪਣੇ ਆਪ ਨੂੰ ਕਿ ਹੁਸ਼ਿਆਰਪੁਰ ਵਾਸੀਆਂ ਨੂੰ, ਜਿਨ੍ਹਾਂ ਹੁਸ਼ਿਆਰਪੁਰ ਦੀ ਧਰਤੀ ਨੂੰ ਵੈਸੇ ਹੀ ਪੁੰਨੇ ਵਾਲੀ ਧਰਤੀ ਕਿਹਾ ਜਾਂਦਾ ਹੈ, ਕੁਝ ਲੋਕ ਇਹਨੂੰ ਛੋਟਾ ਕਾਸ਼ੀ ਕਹਿੰਦੇ ਨੇ, ਤੇ ਇਹ ਧਰਤੀ ਜਦੋਂ 57 ਜੋਤਾਂ ਦੇ ਨਾਲ ਇੱਥੇ ਦੁਬਾਰਾ ਮੈਂ ਕਹਾਂਗਾ ਜੀ 57 ਜੋਤਾਂ ਜਦੋਂ ਇੱਥੇ ਆ ਰਹੀਆਂ ਤੇ ਆਪਾਂ ਕਿਉਂ ਨਾ ਉਹਦੇ ਦਰਸ਼ਨ ਕਰੀਏ। ਤੇ ਮੈਂ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਸਾਦਰ ਆਮੰਤਰਿਤ ਕਰਦਾ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਮਾਂ ਲਾਟਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਮੈਂ ਤੁਹਾਡਾ ਛੋਟਾ ਭਰਾ ਮਹਾਮਾਈ ਦਾ ਦਾਸ ਜੋਨੀ S7 ਤੋਂ। ਸੋ ਅੱਜ ਮੈਂ ਤੁਹਾਨੂੰ ਇੱਕ ਬਹੁਤ ਵੱਡੀ ਇਨਫੋਰਮੇਸ਼ਨ ਦੇਣਾ ਚਾਹੁੰਦਾ। ਅਸੀਂ ਹੁਸ਼ਿਆਰਪੁਰ ਦੇ ਵਿੱਚ ਮਹਾ ਦਿਵਯ ਜੋਤੀ ਮਹਾਕੁੰਭ ਕਰਵਾਉਣਾ ਜਾ ਰਹੇ ਹਾਂ ਤੁਹਾਡੇ ਸਾਰੇ ਸਹਿਯੋਗ ਦੇ ਨਾਲ। 6 ਤਰੀਕ ਨੂੰ ਦੁਸਹਿਰਾ ਗਰਾਊਂਡ ਦੇ ਵਿੱਚ ਸ਼ਾਮ ਨੂੰ 7 ਵਜੇ ਪ੍ਰੋਗਰਾਮ ਸ਼ੁਰੂ ਹੋਣਾ ਹੈ। ਇਹਦੇ ਵਿੱਚ 57 ਪਲੱਸ ਜੋਤਾਂ ਮਹਾਮਾਈ ਦੀਆਂ ਆ ਰਹੀਆਂ, ਜਿਨ੍ਹਾਂ ਦਾ ਵਿਸ਼ੇਸ਼ ਆਕਰਸ਼ਣ ਜਿਹੜਾ ਹੈਗੇ ਤਿਰੂਪਤੀ ਬਾਲਾ ਜੀ, ਰਾਧਾ ਰਾਣੀ ਜੀ ਬਰਸਾਨੇ ਤੋਂ, ਬਾਂਕੇ ਬਿਹਾਰੀ ਜੀ, ਸ਼੍ਰੀ ਰਾਮਚੰਦਰ ਜੀ ਅਯੋਧਿਆ ਤੋਂ, ਪਸ਼ੂਪਤੀ ਨਾਥ ਜੀ, ਮਨੀ ਮਹੇਸ਼ ਜੀ, ਇੱਥੋਂ ਜਗ੍ਹਾ ਸਾਰੀਆਂ ਜਗ੍ਹਾ ਤੋਂ, ਬਾਕੀ ਜਿਹੜੇ ਸਥਾਨ ਹੈਗੇ ਮਹਾਮਾਈ ਦੇ, ਸਾਰੇ ਸਥਾਨਾਂ ਤੋਂ ਜੋਤਾਂ ਆ ਰਹੀਆਂ। ਸੋ ਚਾਮੁੰਡਾ ਦੇਵੀ ਸੇਵਾ ਸੰਘ ਦੀ ਦੇਖ ਰੇਖ 'ਚ ਚਾਮੁੰਡਾ ਦੇਵੀ ਸੇਵਾ ਸੰਘ ਕਰਵਾ ਰਹੇ ਆ, ਜਿਹਦੇ ਸਾਡੇ ਸੰਸਥਾਪਕ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਗੁੱਡੂ, ਮੇਰੇ ਫਾਦਰ ਸਾਹਿਬ, ਜਿਨ੍ਹਾਂ ਦਾ ਇੱਕ ਸੁਪਨਾ ਸੀਗਾ ਕਿ ਉਹ ਬੜੇ ਅਸੀਂ ਛੋਟੇ ਹੁੰਦੇ ਤੋਂ ਹੀ ਚਾਮੁੰਡਾ ਦੇਵੀ ਸੇਵਾ ਸਮਿਤੀ ਨਾਲ ਜੁੜੇ ਹੋਏ ਹਾਂ। ਤਾਂ ਅਸੀਂ ਵੀ ਚਾਮੁੰਡਾ ਦੇਵੀ ਸੇਵਾ ਸਮਿਤੀ ਦਾ ਲੰਗਰ ਚੌਹਾਲ ਲਗਾਈਦਾ, ਇਹ 1 ਮੰਥ ਦਾ ਲਗਾਈਦਾ ਹੁੰਦਾ ਜੀ ਮੇਲਿਆਂ ਤੋਂ ਪਹਿਲਾਂ ਹੀ। ਤਾਂ ਮੇਰੇ ਪਾਪਾ ਦਾ ਸੀਗਾ ਕੁਛ ਬੜਾ ਬੱਚੇ ਮੇਰੇ ਵੀ ਕਰਨ ਤੋਂ, ਸੋ ਅਸੀਂ ਉਹਨਾਂ ਦੇ ਬੱਚੇ ਹਾਂ ਕਿ ਜਿੱਦਾਂ ਮੇਰੇ ਫਾਦਰ ਸਾਹਿਬ ਵੀ ਧਾਰਮਿਕ, ਤਾਂ ਅਸੀਂ ਵੀ ਉਹਨਾਂ ਦਾ ਮਗਰ ਹੀ ਇੱਕ ਬੜਾ ਵੱਡਾ ਪ੍ਰੋਗਰਾਮ ਸੋਚਿਆ ਆ ਮਹਾਮਾਈ ਦਾ, ਜੋਤਾਂ ਦਾ। ਸੋ ਅਸੀਂ ਉਹ ਕਰਨਾ ਸਾਰਾ ਪ੍ਰੋਗਰਾਮ ਚੋਅ ਦੇ ਵਿੱਚ, ਜਿੱਦਾਂ ਤੁਹਾਨੂੰ ਮੈਂ ਦੱਸਿਆ ਸੀ ਦੁਸਹਿਰਾ ਗਰਾਊਂਡ ਦੇ ਵਿੱਚ। ਸੋ ਮੈਂ ਇਹ ਕਹਿੰਦਾ ਤੁਸੀਂ ਬਹੁਤ ਭਾਗਿਆਸ਼ਾਲੀ ਆ ਹੁਸ਼ਿਆਰਪੁਰ ਦੇ, ਬਹੁਤ ਭਾਗਿਆਸ਼ਾਲੀ ਆ। ਸਾਨੂੰ ਦਿੱਲੀਓਂ, ਕਲਕੱਤਾ ਤੋਂ, ਕਿੱਥੋਂ ਕਿੱਥੋਂ ਫੋਨ ਆ ਰਹੇ ਵੀ ਇਹ ਜੋਤਾਂ ਕਿੱਥੇ ਇਕੱਠੀਆਂ ਹੋ ਰਹੀਆਂ।
ਤਾਂ ਅਸੀਂ ਦੱਸ ਰਹੇ ਹੁਸ਼ਿਆਰਪੁਰ, ਤਾਂ ਤੁਸੀਂ ਮੈਂ ਕਹੂੰਗਾ ਸਾਰੇ ਹੁਸ਼ਿਆਰਪੁਰੀਏ ਬੜੇ ਭਾਗਿਆਸ਼ਾਲੀ ਹੈ, ਤੁਸੀਂ ਤਾਂ ਲੋਕਲ ਹੈ। ਸੋ ਮੇਰੇ ਇੱਕ ਹੱਥ ਜੋੜ ਕੇ ਬੇਨਤੀ ਹੈ ਸਾਰੀ ਸਭ ਨੂੰ ਵੀ ਆਪਾਂ ਇਹ ਸਮੇਂ ਨੂੰ ਇੱਦਾਂ ਨਹੀਂ ਜਾਣ ਦੇਣਾ, ਅਸੀਂ ਵੱਧ ਤੋਂ ਵੱਧ ਅੱਗੇ ਵੱਧ ਚੜ੍ਹ ਕੇ ਆਪਾਂ ਇਹਦੇ ਵਿੱਚ ਹਿੱਸਾ ਲੈਣਾ। ਸੋ ਇੱਕ ਵਿਸ਼ੇਸ਼ ਗੱਲ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਅਸੀਂ ਇਹਦੇ ਦੀ ਸ਼ੋਭਾ ਯਾਤਰਾ ਵੀ ਨਿਕਾਲਾਂਗੇ। S7 saloon RS Kumar road ਤੋਂ ਸ਼ੋਭਾ ਯਾਤਰਾ ਨਿਕਾਲਾਂਗੇ ਆਪਾਂ, ਪੂਰੇ ਸ਼ਹਿਰ ਨੂੰ ਪ੍ਰਕਾਸ਼ਮਾਨ ਕਰਦੇ ਹੋਏ ਮਹਾਮਾਈ ਦੀਆਂ ਜੋਤਾਂ, ਪਾਵਨ ਜੋਤਾਂ ਮਾਂ ਦੀਆਂ ਜਿਹੜੀਆਂ ਆਪਾਂ ਦੁਸਹਿਰਾ ਗਰਾਊਂਡ 'ਚ ਪਹੁੰਚਾਂਗੇ। ਤਾਂ ਸ਼ਹਿਰ ਵਾਸੀਆਂ ਨੂੰ ਇਹੀ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਮਹਾਮਾਈ ਦਾ welcome ਜਿਹੜਾ ਆਪਾਂ ਕਰੀਏ, ਫੁੱਲਾਂ ਦੀ ਵਰਸ਼ਾ ਦੇ ਨਾਲ ਕਰੀਏ। ਜਿੱਥੋਂ ਵੀ ਸਾਡੀਆਂ ਜੋਤਾਂ ਦੀ ਗੱਡੀਆਂ ਨਿਕਲੇ ਤਾਂ ਫੁੱਲਾਂ ਦੀ ਵਰਸ਼ਾ ਹੋਵੇ। ਸੋ ਨੈਕਸਟ ਟਾਈਮ ਤੋਂ ਵੀ ਮਹਾਮਾਈ ਸਾਡੇ 'ਤੇ ਹੋਰ ਕਿਰਪਾ ਕਰੇ ਤਾਂ ਅਸੀਂ ਤੁਹਾਨੂੰ ਹੋਰ ਵੱਡੇ ਵੱਡੇ ਨਜ਼ਾਰੇ ਦਵਾਈਏ। ਇਹਦੇ ਨਾਲ ਹੀ ਮੈਂ ਵਿਰਾਮ ਦਿੰਦਾ ਹੋਇਆ ਕਹਿੰਦਾ, ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।